ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ BOLDA PUNJAB ਤੁਹਾਡਾ ਸਵਾਗਤ ਹੈ। BOLDA PUNJAB ਦੇ ਵਿੱਚ ਅਸੀਂ ਗੱਲ ਕਰਾਂਗੇ ਬੀਤੇ ਦਿਨ ਹੀ ਯਾਨੀ ਕਿ ਕੱਲ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਇੱਕ ਹੁਕਮਨਾਮਾ ਜਿਹੜਾ ਉਹ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਦੋ ਸਿੰਘ ਸਾਹਿਬਾਨਾਂ ਨੂੰ ਜਿਹੜਾ ਤਨਖਾਹੀਆ ਜਿਹੜਾ ਕਰਾਰ ਆ ਉਹ ਦਿੱਤਾ ਗਿਆ ਸੀ। ਤਾਂ ਜਿਸ ਤੋਂ ਬਾਅਦ ਅੱਜ ਪੰਜਾਬ ਦੇ ਜਿਹੜੇ ਤਿੰਨ ਤਖਤ ਨੇ ਤਾਂ ਉਹਨਾਂ ਨੇ ਉਸ ਹੁਕਮਨਾਮੇ ਨੂੰ ਜਿਹੜਾ ਮੁੱਢੋਂ ਨਕਾਰ ਦਿੱਤਾ ਗਿਆ। ਤਾਂ ਆਖਰਕਾਰ ਇਹ ਜਿਹੜਾ ਹੁਕਮਨਾਮਾ ਕਿਉਂ ਮੁੱਢੋਂ ਨਕਾਰਿਆ, ਇਹਦੇ ਪਿੱਛੇ ਵਜ੍ਹਾ ਕੀ ਹੈ, ਤੇ ਨਾਲ ਅੱਜ ਜਿਹੜਾ ਤਖਤਾਂ ਦੇ ਉੱਪਰ ਜਿਹੜਾ ਅਰਦਾਸ ਸਮਾਗਮ ਵੀ ਜਿਹੜਾ ਲਿਖਿਆ ਗਿਆ ਸੀ, ਕਿਹੜੀ ਜਗ੍ਹਾ ਤੇ ਅਰਦਾਸ ਹੋਈ ਹੈ, ਪੂਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ BOLDA PUNJAB ਦੇ ਵਿੱਚ ਵਿਸਥਾਰਪੂਰਵਕ ਜਿਹੜੀ ਹੈ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਜੇਕਰ ਆਪਾਂ ਬੀਤੇ ਵੀ ਕੱਲ੍ਹ ਆਪਾਂ ਇਸੇ ਗੱਲ ਦੇ ਉੱਪਰ ਚਰਚਾ ਕੀਤੀ ਸੀ, ਜਿਹੜਾ ਕੱਲ੍ਹ ਇਹ ਲਗਾਤਾਰ ਪਹਿਲਾਂ ਤਾਂ ਢੱਡਰੀਆਂ ਦੇ ਉੱਪਰ ਆਪਾਂ ਗੱਲਬਾਤ ਕੀਤੀ ਸੀ, ਤੇ ਹੁਣ ਜਿਹੜਾ ਮੁੜ ਦੁਬਾਰਾ ਅੱਜ ਜਿਹੜਾ ਹੁਕਮਨਾਮਾ ਜਾਰੀ ਹੋਇਆ ਅਕਾਲ ਤਖਤ ਸਾਹਿਬ ਤੋਂ ਜਾਂ ਪੰਜਾਬ ਜਿਹੜੇ ਤਿੰਨ ਤਖਤ ਨੇ ਉਹਨਾਂ ਤੋਂ ਹੁਕਮਨਾਮਾ ਜਾਰੀ ਹੋਇਆ, ਤਾਂ ਉਸ ਹੁਕਮਨਾਮੇ ਦੇ ਵਿੱਚ ਲਿਖਿਆ ਕੀ ਗਿਆ ਕਿ ਜਿਹੜਾ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਉਸ ਨੂੰ ਮੰਨਿਆ ਜਾਏਗਾ ਜਾਂ ਇਸ ਨੂੰ ਮੰਨਿਆ ਜਾਏਗਾ?
ਦੇਖੋ, ਗੱਲ ਇਹ ਹੈ ਵੀ ਆਪਾਂ ਕੱਲ੍ਹ ਵੀ ਇਸ ਤੇ ਗੱਲ ਕੀਤੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਹੈ, ਇੱਕ ਸਿੱਖਾਂ ਦਾ ਸਰਵਉੱਚ ਤੇ ਮਹਾਨ ਜਗ੍ਹਾ ਹੈ,
ਬਿਲਕੁਲ।
ਜਿੱਥੋਂ ਜਾਰੀ ਹੁੰਦਾ ਹੁਕਮਨਾਮਾ ਹਰ ਸਿੱਖ ਲਈ ਮੰਨਣਯੋਗ ਹੈ ਤੇ ਹਰ ਸਿੱਖ ਉਸ ਹੁਕਮਨਾਮੇ ਦੇ ਅੱਗੇ, ਆਦੇਸ਼ ਦੇ ਅੱਗੇ ਸਿਰ ਝੁਕਾਉਂਦਾ ਹੈ।
ਬਿਲਕੁਲ।
ਕੱਲ੍ਹ ਇੱਕ ਵੱਡਾ ਘਟਨਾਕ੍ਰਮ ਹੀ ਕਹਿ ਸਕਦੇ ਹਾਂ ਆਪਾਂ ਦੇਖਣ ਨੂੰ ਮਿਲਿਆ ਕਿ ਤਖਤ ਪੰਜ ਨੇ, ਤਿੰਨ ਪੰਜਾਬ 'ਚ ਹੈ ਤੇ ਦੋ ਬਾਹਰ ਹੈ।
ਹੂੰ ਹੂੰ
ਜਦੋਂ ਵੀ ਕੋਈ ਵੱਡੇ ਹੁਕਮਨਾਮੇ, ਵੱਡੇ ਆਦੇਸ਼ ਜਾਰੀ ਹੋਏ ਹੈ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਜਾਰੀ ਹੋਏ ਆ।
ਬਿਲਕੁਲ।
ਤੇ ਕੱਲ੍ਹ ਵੱਡੀ ਘਟਨਾ ਪਹਿਲੀ ਵਾਰ ਦੇਖਣ ਨੂੰ ਮਿਲੀ ਕਿ ਹਰਿਮੰਦਰ ਸਾਹਿਬ ਦੇ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ, ਉਹਨਾਂ ਦੇ ਖਿਲਾਫ ਹੀ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ।
ਹੂੰ
ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ।
ਹੂੰ
ਇਕੱਲੇ ਉਹਨਾਂ ਨੂੰ ਨਹੀਂ, ਉਹਨਾਂ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਹੈ, ਜਥੇਦਾਰ ਟੇਕ ਸਿੰਘ ਧਨੌਲਾ, ਉਹਨਾਂ ਦੇ ਖਿਲਾਫ ਵੀ ਹੋ ਗਿਆ।
ਤੇ ਹੂੰ ਹੂੰ
ਤੇ ਅੱਜ ਉਸ ਹੁਕਮਨਾਮੇ ਨੂੰ ਜਿਹੜਾ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਾਰੀ ਹੋਇਆ ਸੀ, ਪੰਜਾਬ ਦੇ ਤਿੰਨੋਂ ਤਖਤਾਂ ਤੇ ਪਹਿਲਾਂ ਬੈਠਕਾਂ ਹੋਈਆਂ ਸਿੰਘ ਸਾਹਿਬ ਦੀਆਂ, ਅਰਦਾਸ ਸਮਾਗਮ ਹੋਇਆ ਤੇ ਉਸ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ ਵਾਲਾ ਜਿਹੜਾ ਕੱਲ੍ਹ ਵਾਲਾ ਹੁਕਮਨਾਮਾ ਸੀਗਾ ਉਸ ਨੂੰ ਮੁੱਢੋਂ ਰੱਦ ਕਰ ਦਿੱਤਾ।
ਬਿਲਕੁਲ।
ਔਰ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਇਹ ਹੁਕਮਨਾਮਾ ਕੱਲ੍ਹ ਜਾਰੀ ਕੀਤਾ ਗਿਆ, ਪੰਥਕ ਏਕਤਾ ਨੂੰ ਢਾਹ ਲਾਉਣ ਵਾਲਾ, ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਤੇ ਇਹਦੇ ਨਾਲ ਗੈਰ ਸੰਵਿਧਾਨਿਕ ਤੇ ਗੈਰ ਵਾਜਿਬ ਹੁਕਮਨਾਮਾ।
ਹੂੰ
ਕਿਉਂ? ਕਿਉਂਕਿ ਜਿਹੜੀ ਪਦਵੀ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲ ਹੈ। ਉਹ ਪਦਵੀ ਇੰਨੀ ਵੱਡੀ ਹੈ ਕਿ ਉਹ ਪੰਜੇ ਤਖਤਾਂ ਦੇ ਜਿਹੜੇ ਸਭ ਤੋਂ ਵੱਡੇ ਤਖਤ ਕੇ, ਵੈਸੇ ਤਖਤ ਸਾਰੇ ਬਰਾਬਰ ਹੈ, ਸਾਰੇ ਮਹਾਨ ਹੈ, ਪਰ ਫਿਰ ਵੀ ਕਈ ਵਾਰ ਇਹ ਹੁੰਦਾ ਹੈ ਕਿ ਆਪਾਂ ਨੂੰ ਸਭ ਤੋਂ ਜ਼ਿਆਦਾ ਮਾਨਤਾ ਕੀਤੀ ਹੈ।
ਇੱਕ ਇਹ ਵੀ ਯਾਰ ਬਣ ਜੀ, ਆਪਾਂ ਕੋਈ ਸਿੱਖਾਂ ਦੇ ਜਿਹੜੇ ਮਸਲੇ ਹੁੰਦੇ ਨੇ, ਆਪਾਂ ਅਕਸਰ ਹੀ ਦੇਖਦੇ ਹਾਂ, ਸੰਗਤਾਂ ਨੂੰ ਵੀ ਪਤਾ ਹੈ ਕਿਉਂਕਿ ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਬੈਠੀਆਂ ਨੇ, ਅਕਾਲ ਤਖਤ ਉੱਪਰ ਜਿਹੜੇ ਸਾਰੇ ਫੈਸਲੇ ਜਿਹੜਾ ਨਿਪੁੰਨ ਹੁੰਦੇ ਨੇ।
ਤੇ ਉਸੇ ਕਰਕੇ ਹੈ ਵੀ ਤਖਤ ਸ੍ਰੀ ਪਟਨਾ ਸਾਹਿਬ ਦੇ ਸਿੰਘ ਸਾਹਿਬ ਵੱਲੋਂ, ਪੰਜ ਪਿਆਰਿਆਂ ਵੱਲੋਂ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਆਪਣੇ ਸਿੰਘ ਸਾਹਿਬ ਹੈ, ਉਹਨਾਂ ਨੂੰ ਤਨਖਾਹੀਆ ਕਰਾਰ ਦੇਤਾ, ਇਹ ਕੋਈ ਛੋਟੀ ਗੱਲ ਨਹੀਂ ਹੈ।
ਹੂੰ
ਕੱਲ ਦੀ ਸਿੱਖ ਸਭਾ ਚਰਚਾ ਸੀ ਤੇ ਅੱਜ ਜਦੋਂ ਤਖਤ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਜਦੋਂ ਗੱਲਬਾਤ ਹੋਈ ਹੈ, ਮੀਟਿੰਗ ਹੋਈ ਹੈ ਸਿੰਘ ਸਾਹਿਬਾਂ ਦੀ, ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਹੁਕਮ ਜਿਹੜਾ ਜਾਰੀ ਹੋਇਆ ਵੀ ਇਹਨਾਂ ਨੂੰ ਮੁੱਢੋਂ ਰੱਦ ਕਰਨ ਦਾ, ਉੱਥੇ ਕੀ ਗੱਲਬਾਤ ਹੋਈ ਆਪਾਂ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਹੂੰ
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾਂ ਪਾਤਸ਼ਾਹ, ਨਿਹਚਲ ਚੌਰ ਛੱਤ। ਐਸੇ ਦੀਨ ਦਿਆਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਕੀਤੀ ਹੈ, ਇੱਕ ਸਿੱਖ ਜਗਤ ਵਿੱਚ ਸਰਬ ਉੱਚ ਹੈ ਅਤੇ ਸਮੁੱਚਾ ਸਿੱਖ ਜਗਤ ਆਪਣੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਲੈ ਕੇ ਆਉਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਸਵੀਕਾਰ ਕਰਦੀ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਮਿਤੀ 21/5/2025 ਨੂੰ ਜੋ ਫੈਸਲਾ ਕੀਤਾ ਗਿਆ ਹੈ, ਉਹ ਪੰਥਕ ਏਕਤਾ ਨੂੰ ਢਾਹ ਲਗਾਉਣ ਵਾਲਾ ਹੈ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਹੈ, ਜੋ ਗੈਰ ਸੰਵਿਧਾਨਿਕ ਤੇ ਗੈਰ ਵਾਜਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਆਪਾਂ ਇਹ ਗੱਲ ਸੁਣੀ ਹੈ ਕਿ ਉਹਨਾਂ ਨੇ, ਆਪਾਂ ਵੀ ਪੜ੍ਹ ਕੇ ਸੁਣਾ ਦਿੰਦੇ ਹਾਂ ਦਰਸ਼ਕਾਂ ਨੂੰ ਕਿ ਉਹ ਜਿਹੜਾ ਅੱਜ ਜਿਹੜਾ ਕੱਲ ਨਕਾਰਿਆ, ਉਹਨਾਂ ਨੂੰ ਮੁੱਢੋਂ ਰੱਦ ਕੀਤਾ ਕੱਲ ਨੂੰ, ਉਹ 'ਚ ਲਿਖਿਆ ਕੀ ਅੱਜ ਵਾਲੇ 'ਚ? ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਹੈ, ਇਹ ਸਿੱਖ ਜਗਤ ਵਿੱਚ ਸਰਬਉੱਚ ਹੈ
ਹੂੰ ਬਿਲਕੁਲ, ਯਾਨੀ ਕਿ ਅਕਾਲ ਤਖਤ ਸਾਹਿਬ ਦਾ ਜ਼ਿਕਰ ਕੀਤਾ।
ਅਤੇ ਸਮੁੱਚਾ ਸਿੱਖ ਜਗਤ ਆਪਣੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਲੈ ਕੇ ਆਉਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲੇ ਨੂੰ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਸਵੀਕਾਰ ਕਰਦੀ ਹੈ।
ਹੂੰ
ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਕੱਲ ਜੋ 21 ਮਈ 2025 ਨੂੰ ਜੋ ਫੈਸਲਾ ਕੀਤਾ ਗਿਆ ਹੈ, ਉਹ ਪੰਥਕ ਏਕਤਾ ਨੂੰ ਢਾਹ ਲਾਉਣ ਵਾਲਾ ਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਤੇ ਗੈਰ ਸੰਵਿਧਾਨਿਕ ਤੇ ਗੈਰ ਵਾਜਿਬ ਹੈ, ਇਹ 'ਚ ਲਿਖਿਆ ਗਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਅਰਦਾਸ ਹੋਈ ਹੈ। ਉੱਥੇ ਪੰਜ ਪਿਆਰਿਆਂ ਨੇ ਅਰਦਾਸ ਕੀਤੀ ਹੈ ਔਰ ਉਹਨਾਂ ਨੇ ਵੀ ਇਹ ਹੁਕਮਨਾਮਾ ਮੁੱਢੋਂ ਰੱਦ ਕਰ ਦਿੱਤਾ ਜਿਹੜਾ ਕੱਲ ਵਾਲਾ ਪਟਨਾ ਸਾਹਿਬ ਵਾਲਾ।
ਹੂੰ
ਤੇ ਅਰਦਾਸ ਸਮਾਗਮ 'ਚ ਕੀ ਹੋਇਆ ਆਪਾਂ ਉਹ ਵੀ ਇੱਕ ਵਾਰ ਦਰਸ਼ਕਾਂ ਨੂੰ ਸੁਣਾ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 22 ਮਈ 2025 ਦਿਨ ਵੀਰਵਾਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਵਿਸ਼ੇਸ਼ ਵਿਚਾਰ ਕਰਕੇ ਇਹ ਫੈਸਲਾ ਕੀਤਾ ਹੈ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਪੰਜਾਂ ਤਖਤਾਂ ਸਾਹਿਬ ਵਿੱਚੋਂ ਸਰਬਉੱਚ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁੰਦੇ ਆਦੇਸ਼ ਤੇ ਫੈਸਲੇ ਪੰਜੇ ਤਖਤਾਂ ਸਾਹਿਬਾਨਾਂ ਦੇ ਸਮੁੱਚੇ ਸਿੱਖ ਜਗਤ ਉੱਪਰ ਲਾਗੂ ਹੁੰਦੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਆਦੇਸ਼ਾਂ ਅਤੇ ਹੁਕਮ ਅਦੂਲੀ ਕਰਨਾ ਤੇ ਇਹਨਾਂ ਨੂੰ ਚੁਣੌਤੀ ਦੇਣਾ ਗੁਰੂ ਸਿਧਾਂਤ ਅਤੇ ਪੰਥਕ ਰਹੁ ਰੀਤਾਂ ਤੇ ਪਰੰਪਰਾ ਦੀ ਉਲੰਘਣਾ ਹੈ, ਜਿਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਸਮੁੱਚੇ ਸਿੱਖ ਜਗਤ ਨੂੰ ਹਮੇਸ਼ਾ ਹੀ ਇਕਜੁੱਟਤਾ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਕਾਰਜ ਕਰਨੇ ਚਾਹੀਦੇ ਹਨ। ਜੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਗ੍ਰੰਥੀ ਸਿੰਘ ਸਾਹਿਬਾਨ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਮਿਤੀ 21 ਮਈ 2025 ਦੇ ਆਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਹੈ, ਇਹ ਗੈਰ ਸੰਵਿਧਾਨਕ ਅਤੇ ਗੈਰ ਅਧਿਕਾਰਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ 22 ਮਈ 2025 ਦਿਨ ਵੀਰਵਾਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਦੇ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਵੱਲੋਂ ਜੋ ਕੱਲ ਮਿਤੀ 21/5/2025 ਦਿਨ ਬੁੱਧਵਾਰ ਨੂੰ ਪੱਤਰ ਨੰਬਰ 36/2025 ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਬ ਉੱਚਤਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਿਰਫ ਮੰਦਭਾਗਾ ਹੀ ਨਹੀਂ, ਸਗੋਂ ਪੰਥ ਵਿੱਚ ਪਾੜਾ ਪਾਉਣ ਵਾਲਾ ਹੈ। ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 32 ਦੇ ਸਿਰਲੇਖ ਨੰਬਰ 4 ਦੇ ਮੁਤਾਬਕ ਕਿਸੇ ਵੀ ਸਵਾਲ ਉੱਤੇ ਕੇਵਲ ਮਤਾ ਹੋ ਸਕਦਾ ਹੈ ਅਤੇ ਸਿਰਲੇਖ ਨੰਬਰ 5 ਮੁਤਾਬਕ ਸਥਾਨਕ ਗੁਰਸੰਗਤਾਂ ਦੇ ਫੈਸਲਿਆਂ ਦੀ ਅਪੀਲ ਸ੍ਰੀ ਅਕਾਲ ਤਖਤ ਸਾਹਿਬ ਪਾਸ ਹੀ ਹੋ ਸਕਦੀ ਹੈ, ਨਾ ਕਿ ਕੋਈ ਵੱਖਰਾ ਹੁਕਮਨਾਮਾ ਜਾਰੀ ਕੀਤਾ ਜਾਵੇ। ਜੇਕਰ ਸਥਾਨਕ ਸੰਗਤ ਨੂੰ ਕਿਸੇ ਵੀ ਫੈਸਲੇ ਤੇ ਕੋਈ ਇਤਰਾਜ਼ ਹੋਵੇ ਤਾਂ ਇਸ ਦੀ ਮੁੜ ਵਿਚਾਰ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੀ ਅਪੀਲ ਕੀਤੀ ਜਾ ਸਕਦੀ ਹੈ। ਇਸ ਕਰਕੇ ਇਹਨਾਂ ਵੱਲੋਂ ਲਏ ਹੋਏ ਫੈਸਲੇ ਨੂੰ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਅਤੇ ਮੁਆਫੀ ਮੰਗਦਿਆਂ ਵਾਪਸ ਲੈ ਲੈਣਾ ਚਾਹੀਦਾ ਹੈ। ਪੰਥ ਇਹਨਾਂ ਸਿੱਖ ਵਿਰੋਧੀ ਕਾਰਵਾਈਆਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਅਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਵੱਲੋਂ ਲਏ ਗਏ ਇਸ ਪੰਥ ਵਿਰੋਧੀ ਫੈਸਲੇ ਨੂੰ ਗੈਰ ਸਿਧਾਂਤਕ ਕਰਾਰ ਦਿੰਦੇ ਹਾਂ। ਗੁਰੂ ਪੰਥ ਦੇ ਦਾਸ ਪੰਜ ਪਿਆਰੇ ਸਾਹਿਬਾਨ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਆਪਾਂ ਦੇਖਿਆ ਕਿ ਅਰਦਾਸ ਸਮਾਗਮ ਵੀ ਹੋਇਆ, ਤੇ ਉਸ ਤੋਂ ਬਾਅਦ ਇਹ ਹੁਕਮਨਾਮਾ ਜਿਹੜਾ ਮੁੱਢੋਂ ਰੱਦ ਹੋ ਗਿਆ, ਪਰ ਸਿੱਖ ਕੌਮ 'ਚ ਦੁਵਿਧਾ ਜ਼ਰੂਰ ਹੈ। ਹੁਣ ਸਿੱਖ ਕੌਮ 'ਚ ਦੁਵਿਧਾ ਹੈ ਤੇ ਸਿੱਖ ਕੌਮ ਦੀ ਦੁਵਿਧਾ ਦੂਰ ਕਿਵੇਂ ਹੋਵੇ?
ਬਿਲਕੁਲ। ਬਿਲਕੁਲ।
ਸਿੱਖ ਕੌਮ ਹੁਕਮਨਾਮੇ ਉਧਰੋਂ ਵੀ ਹੋਏ ਆ।
ਹਾਂ ਬਿਲਕੁਲ ਰੁਪਾਣਾ ਜੀ, ਸਾਡੇ ਨਾਲ ਨਾ ਖਾਸ ਤੌਰ ਤੇ ਜੁੜ ਚੁੱਕੇ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ, ਜੋ ਸਿੱਖ ਬੁੱਧੀਜੀਵੀ ਨੇ, ਤੋਂ ਇਸ ਮਸਲੇ ਨੂੰ ਲੈ ਕੇ ਜਿਹੜੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ ਜੀ, Chardikla Time TV ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਲਗਾਤਾਰ ਸਿੱਖ ਸਫਿਆਂ ਦੇ ਵਿੱਚ ਲਗਾਤਾਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ? ਕੱਲ੍ਹ ਤੁਸੀਂ ਦੇਖਿਆ ਪਹਿਲਾਂ ਜਿਹੜਾ ਦੋ ਸਿੰਘ ਸਾਹਿਬਾਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਅੱਜ ਮੁੜ ਦੁਬਾਰਾ ਜਿਹੜੇ ਪੰਜਾਬ ਦੇ ਤਿੰਨ ਤਖਤ ਨੇ ਤਾਂ ਉਹਨਾਂ ਵੱਲੋਂ ਕਿਹਾ ਹੈ ਕਿ ਅਸੀਂ ਉਹਨੂੰ ਮੁੱਢੋਂ ਨਕਾਰਦੇ ਹਾਂ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਨਾ ਇੰਜ ਲੱਗਦਾ ਆ, ਇੱਕ ਉਹ ਕਹਾਣੀ ਸਾਨੂੰ ਬਚਪਨ ਚ ਸੁਣਾਉਂਦੇ ਸੀਗੇ, ਉਹ ਸਾਰੀ ਇਸ ਗੱਲ ਨੂੰ ਸਮਰਾਈਜ਼ ਕਰਦੀ।
ਜੀ।
ਉਹ ਨਾ ਕੋਈ ਸ਼ੈਤਾਨ ਸ਼ਟੱਲੀ ਲੜਕਾ ਸੀਗਾ ਤੇ ਉਹ ਲੌਂਗੋਵਾਲ ਪਿੰਡ ਦੇ ਬਾਹਰ ਇੱਕ ਸਾਧ ਰਹਿੰਦਾ ਸੀ, ਉਹਦੇ ਕੋਲ ਗਿਆ, ਉਹਨੂੰ ਕਹਿੰਦਾ ਉਹ ਤੁਸੀਂ ਬਾਬਾ ਜੀ ਆਪਣੇ ਆਪ ਨੂੰ ਇੰਜ ਫੰਨੇ ਖਾਂ ਸਮਝਦੇ ਆ, ਤੁਹਾਨੂੰ ਪਤਾ ਤੁਹਾਨੂੰ ਸਾਰਾ ਪਿੰਡ ਟਿੱਚ ਸਮਝਦਾ। ਤੇ ਉਹ ਕਹਿੰਦਾ ਕਿਉਂ? ਕਹਿੰਦਾ ਮੈਂ ਸਾਰੇ ਪਿੰਡ ਨੂੰ ਸਮਝਦਾ, ਇਹਦੇ 'ਚ ਕਿਹੜੀ ਗੱਲ ਆ?
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇੱਕ ਸਿਸਟਮ ਹੈ, ਇੱਕ ਇੰਸਟੀਟਿਊਸ਼ਨ ਹੈ, ਤਾਂ ਉਸ ਨੂੰ ਜੇ ਤੁਸੀਂ ਜਿਹੜਾ ਮਰਜ਼ੀ ਉੱਠ ਕੇ ਕਹੂਗਾ, ਪੰਜ ਸਿੰਘ ਸਾਹਿਬਾਨ ਨੂੰ ਇਕੱਠੇ ਕਰੂਗਾ, ਹੈਨਾ, ਅੰਮ੍ਰਿਤਧਾਰੀ ਸਿੱਖਾਂ ਨੂੰ ਪੰਜ ਬੈਪਟਾਈਜ਼ ਕਰਕੇ ਪੰਜ ਪਿਆਰਿਆ, ਲਓ ਜੀ ਆਰਡਰ ਕਰ ਦਿਓ ਤੁਸੀਂ ਟਰੰਪ ਨੂੰ ਸੀਟ ਤੋਂ ਲਾਹੁਣਾ।
ਜੀ।
ਇਸ ਤਰੀਕੇ ਨਾਲ ਗੱਲਾਂ ਨਹੀਂ ਹੁੰਦੀਆਂ। ਸਿਸਟਮ ਦੇ ਵਿੱਚ ਰਹਿ ਕੇ ਹੀ ਚਰਚਾ ਕੀਤੀ ਜਾਂਦੀ ਆ, ਊਣਤਾਈਆਂ ਦੂਰ ਕੀਤੀਆਂ ਜਾਂਦੀਆਂ, ਡਾਇਲੌਗ ਰੱਖਣਾ ਪੈਂਦਾ, ਕੁਝ ਦੇਣਾ ਪੈਂਦਾ, ਕੁਝ ਪਾਉਣਾ ਪੈਂਦਾ, ਕੁਝ ਖੋਹਣਾ ਪੈਂਦਾ।
ਬਿਲਕੁਲ।
ਇਹ ਗੱਲਾਂ ਇੱਕ ਕਿਸੇ ਵੀ ਅਦਾਰੇ ਲਈ, ਬਰਾਦਰੀ ਲਈ, ਇੰਸਟੀਟਿਊਸ਼ਨ ਲਈ, ਹੈ ਨਾ, ਸੰਸਥਾਨ ਲਈ ਇੱਕ ਮੂਲ ਜਿਹੜੀਆਂ ਮੁੱਢਲੀਆਂ ਗੱਲਾਂ, ਜ਼ਰੂਰਤਾਂ ਉਹਦੀਆਂ।
ਜੀ।
ਪਰ ਹੁਣ ਜਿਸ ਤਰੀਕੇ ਨਾਲ ਤੁਸੀਂ ਸਵਾਲ ਖੜਾ ਕੀਤਾ, ਚਿੰਤਾ ਤੇ ਸਾਨੂੰ ਵੀ ਦਿੰਦਾ, ਨਮੋਸ਼ੀ ਵੀ ਦਿੰਦਾ, ਬੁਰਾ ਵੀ ਲੱਗਦਾ ਵੀ ਇੱਕ ਹੁੰਦਾ ਕੀ ਆ।
ਜੀ।
ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਇਹਦੇ ਚੋਂ ਕਿ ਬਿਮਾਰੀ ਹੈ, ਮਤਲਬ ਜਦੋਂ ਬਾਰ-ਬਾਰ ਕਦੀ ਸਿਰ ਦਰਦ ਹੁੰਦੀ ਆ, ਕਦੀ ਗਿੱਟੇ 'ਚ ਦਰਦ ਹੁੰਦੀ ਆ, ਜਾਂ ਕਿਤੇ ਬਾਡੀ ਨੂੰ ਬੀਪੀ ਹੋ ਗਿਆ, ਇਹਦਾ ਮਤਲਬ ਸਰੀਰ ਦੇ ਵਿੱਚ ਕਮੀਆਂ ਹੈ।
ਹੈ, ਬਿਲਕੁਲ ਠੀਕ ਹੈ।
ਇਸ ਕਰਕੇ ਜਿਹੜੀ ਸਿੱਖ ਇੰਸਟੀਟਿਊਸ਼ਨਸ ਆ, SGPC ਹੈ ਜਾਂ ਉਹਨਾਂ ਦੇ ਸਿੰਘ ਸਾਹਿਬਾਨ ਹੈ, ਪ੍ਰੋਬਲਮ ਤੇ ਹੈ, ਆਪਾਂ ਮੈਂ ਨਾ ਮਾਨੂੰ ਨਹੀਂ ਕਹਿਣਾ ਚਾਹੀਦਾ, ਪਰ ਹੁਣ ਚਲੋ ਜਦੋਂ ਜਾਗੇ ਉਦੋਂ ਸਵੇਰਾ।
ਬਿਲਕੁਲ ਬਿਲਕੁਲ।
ਹਾਂ, ਪਿੱਛੇ ਵੀ ਜੋ ਸਾਰਾ ਕੁਝ ਹੋਇਆ, ਕਈਆਂ ਨੂੰ ਲੱਗਦਾ ਹੋਊਗਾ ਕਾਹਲੀ ਨਾਲ ਹੋਇਆ, ਕਈਆਂ ਨੂੰ ਇਹ ਲੱਗਦਾ ਹੋਊਗਾ ਕਿ ਨਹੀਂ ਸੀ ਹੋਣਾ ਚਾਹੀਦਾ, ਫਿਰ ਇਹ ਤੋਂ ਪਹਿਲਾਂ ਵੀ ਹੋ ਚੁੱਕਾ।
ਅੱਛਾ ਜੀ।
ਯਾਨੀ ਇਹ ਪਿਛਲੇ ਸਿੰਘ ਸਾਹਿਬਾਨਾਂ ਦਾ ਹੀ ਨਹੀਂ ਇਕੱਲਾ ਹੋਇਆ, ਵੈਸੇ ਤੇ ਅਕਾਲ ਤਖਤ ਦੇ ਇਤਿਹਾਸ ਵਿੱਚ ਬਹੁਤ ਵਾਰੀ ਇਹ ਕੁਝ ਹੋਇਆ ਹੋਊਗਾ, ਪਰ ਤੁਸੀਂ ਉਹ ਜਿਹੜੀ ਚੱਬੇ 'ਚ ਰੈਲੀ ਹੋਈ ਸੀ, ਯਾਦ ਹੈ ਤੁਹਾਨੂੰ?
ਜੀ ਜੀ। ਜੀ।
ਉਹਦੇ 'ਚ ਪੈਰਲਲ ਸੀ ਪੰਜ ਜਿਹੜੇ ਮੁਤਵਾਜੀ
ਹਾਂ ਜੀ, ਮੁਤਵਾਜੀ ਜਥੇਦਾਰ ਸੀ, ਬਿਲਕੁਲ।
ਬਿਲਕੁਲ, ਮੈਂ ਉਸ ਰੈਲੀ 'ਚ ਉੱਥੇ ਸੀਗਾ, ਮੈਂ ਸਾਰਾ ਕੁਝ ਅੱਖੀਂ ਡਿੱਠਾ ਸੀ ਜਦੋਂ ਇਹ ਸਾਰਾ ਕੁਝ ਹੋਇਆ। ਹੁਣ ਇਹ ਜਿਹੜੀਆਂ ਗੱਲਾਂ ਇੱਕ ਪਾਸੇ ਸਿੱਖੀ ਨੂੰ, ਸਿੱਖ ਸੰਸਥਾਨਾਂ ਨੂੰ ਜੋੜਨ ਦੀ, ਉਹਨਾਂ ਦੀ ਤਾਕਤ ਬਣਾਉਣ ਦੀ, ਉਹਨਾਂ ਦੀ ਪੋਲਿਟਿਕਸ ਨੂੰ ਉਭਾਰਨ ਦੀ ਲੋੜ ਹੈਗੀ ਹੈ, ਕਿਸੇ ਵੇਲੇ ਉਹ ਚੜ੍ਹਤ ਰਹੀ ਵੀ ਹੈ, ਉਹਦੇ 'ਚ ਕੀ ਕਾਰਨ ਬਣੇ, ਕਿਉਂ ਹੋਇਆ, ਕੋਈ ਅਲੱਗ ਜਿੰਨੇ ਮੂੰਹ ਓਨੀਆਂ ਗੱਲਾਂ ਕਿ ਉਹ ਜੀ ਕੋਈ ਕਹਿੰਦਾ ਜੀ ਬੀਜੇਪੀ ਨਾਲ ਲੰਬਾ ਸਮਾਂ ਅਕਾਲੀ ਦਲ ਰਿਹਾ, ਉਹਦੇ ਕਰਕੇ ਅਸਰ ਹੋ ਗਿਆ, ਹੋ ਸਕਦਾ ਉਹਦਾ ਵੀ ਅਸਰ ਹੋਏ।
ਬਿਲਕੁਲ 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 ਬਿਲਕੁਲ।
ਉਹ ਆਪਸ ਵਿੱਚ ਸਾਨੂੰ ਬੈਠ ਕੇ ਪਤਾ ਲੈਣਾ ਪਊਗਾ ਕਿ ਕਿਵੇਂ ਹੋਇਆ, ਕਿਉਂ ਹੋਇਆ, ਗਏ ਤੇ ਕੁਝ ਹੋਰ ਲੈਣ ਸੀ, ਪੈ ਗਿਆ ਪੱਲੇ ਕੁਝ ਹੋਰ।
ਹੋਰ ਬਿਲਕੁਲ
ਇਸੇ ਤਰੀਕੇ ਨਾਲ ਜਿਹੜੇ ਸਾਡੇ ਧਾਰਮਿਕ ਸੰਸਥਾਨ ਆ, ਐਸਜੀਪੀਸੀ ਹੈਗੀ ਆ, ਉਹਦੇ ਵਿੱਚ ਵੀ ਇਹ ਟੌਪ ਲੈਵਲ ਦੇ ਬੰਦੇ ਜਿਹੜੇ ਇਮਾਨਦਾਰ ਬੰਦੇ ਆ, ਸਿੰਘ ਸਾਹਿਬਾਨ ਇਨਕਲੂਡਿੰਗ ਸਿੰਘ ਸਾਹਿਬਾਨ, ਉਹ ਮਹਿਸੂਸ ਕਰਦੇ ਆ ਕਿ ਬਹੁਤ ਸੁਧਾਰ ਦੀ ਲੋੜ ਹੈ।
ਬਿਲਕੁਲ।
ਪਰ ਇੱਕ ਗੱਲ ਜ਼ਰੂਰ ਸਾਨੂੰ ਸਾਰਿਆਂ ਨੂੰ ਮਨ ਵਿੱਚ ਰੱਖਣੀ ਚਾਹੀਦੀ ਹੈ ਕਿ ਜੇ ਅਸੀਂ ਸਾਰੇ ਡਾਂਗਾਂ ਸੋਟੇ ਚਲਾ ਕੇ ਤੂੰ ਕੌਣ ਤੇ ਮੈਂ ਕੌਣ 24 ਘੰਟੇ ਕਰੀ ਜਾਵਾਂਗੇ, ਜਿਹੜੀ ਕਿ ਸਾਡੀ ਇੱਕ ਬੜੀ ਫੇਵਰੇਟ ਗੇਮ ਵੀ ਆ ਔਰ ਬੜੀ ਗੈਰ ਜ਼ਿੰਮੇਵਾਰਾਨਾ ਇੰਟਰਵੈਂਸ਼ਨ ਆ, ਉਹਦੇ ਨਾਲ ਅਸੀਂ ਸਾਰੇ ਹੀ ਆਪਣੇ ਆਪ ਨੂੰ, ਪੰਥ ਨੂੰ ਤਾਂ ਕਮਜ਼ੋਰ ਕਰਾਂਗੇ ਹੀ, ਉਸ ਰਾਜਨੀਤੀ ਨੂੰ ਵੀ ਕਮਜ਼ੋਰ ਕਰਾਂਗੇ।
ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਪ੍ਰੋਫੈਸਰ ਲੱਗਦਾ ਨਹੀਂ ਜਿਸ ਤਰ੍ਹਾਂ ਲਗਾਤਾਰ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਟਨਾ ਸਾਹਿਬ ਜਥੇਦਾਰ ਦੀ ਗੱਲ ਕੀਤੀ ਜਾਵੇ, ਜਿਹੜਾ ਹੁਕਮਨਾਮਾ ਲਗਾਤਾਰ ਆ ਰਿਹਾ ਹੈ, ਸਿੱਖਾਂ ਨੂੰ ਜਿਹੜਾ ਦੁਬਿਧਾ ਪੈ ਰਹੀ ਹੈ ਵੀ ਉਹ ਕਿਹੜੇ ਹੁਕਮਨਾਮੇ ਨੂੰ ਮੰਨਣ, ਕਿਹੜੇ ਨੂੰ ਪ੍ਰਵਾਨ ਕਰਨ, ਕਿਹੜੇ ਤਖਤ ਨੂੰ ਮੰਨਣ?
ਅਸੀਂ
ਉਹ
ਦੁਬਿਧਾ ਕਿਉਂ ਹੋਣੀ ਚਾਹੀਦੀ ਹੈ? ਦੁਬਿਧਾ ਕਿਉਂ ਹੋਣੀ ਚਾਹੀਦੀ ਹੈ? ਪਤਾ ਹੈ ਕਿ ਅਕਾਲ ਤਖਤ ਜਿਹੜਾ ਹੈ ਉਹ ਸਭ ਤੋਂ ਉੱਥੋਂ ਹੀ ਸਾਰੇ ਫੈਸਲੇ ਅੱਜ ਤੱਕ ਹੁੰਦੇ ਆਏ ਆ, ਉਹੀ ਹੀ ਸਭ ਤੋਂ ਸੁਪਰੀਮ ਜਗ੍ਹਾ ਹੈਗੀ ਹੈ, ਹਨਾ।
ਹੂੰ
ਤੇ ਇਸ ਕਰਕੇ ਉਹਦੇ ਬਾਰੇ ਦੁਬਿਧਾ ਨਹੀਂ ਹੈ। ਦੁਬਿਧਾ ਇਸ ਗੱਲ ਦੀ ਹੈ ਕਿ ਜਿਹੜੇ ਬਾਕੀ ਦੋ ਤਖਤ ਆ ਉਹਨਾਂ ਤੇ ਕਬਜ਼ਾ ਉਹਨਾਂ ਸ਼ਕਤੀਆਂ ਦਾ ਕਿਵੇਂ ਹੋ ਗਿਆ ਜਿਹੜੇ ਅਸਲ 'ਚ ਸਿੱਖੀ ਨੂੰ ਉਸ ਰੂਪ 'ਚ ਨਹੀਂ ਪ੍ਰਣਾਏ ਹੋਏ। ਦੇਖਣ ਨੂੰ ਸਿੱਖ ਜ਼ਰੂਰ ਹੋਣਗੇ, ਅੰਦਰੋਂ ਉਸ ਤਰੀਕੇ ਨਾਲ ਨਹੀਂ ਪ੍ਰਣਾਏ ਹੋਏ ਜਿਸ ਤਰ੍ਹਾਂ ਹੋਣਾ ਚਾਹੀਦਾ ਆ।
ਹੂੰ ਜੀ,
ਕਦੀ ਤੁਸੀਂ ਆਰਐਸਐਸ ਨਾਲ ਚੱਲ ਪੈਂਦੇ, ਕਦੀ ਬੀਜੇਪੀ ਦੀ ਜਿਤਾਉਣ ਲੱਗ ਪੈਂਦੇ।
ਬਿਲਕੁਲ ਬਿਲਕੁਲ।
ਮੈਂ ਉਹਨਾਂ ਅੱਛਾ ਦੂਸਰੀ ਗੱਲ, ਮੈਂ ਕੱਲ ਗਰੇਵਾਲ ਸਾਹਿਬ ਸੀਗੇ ਇੱਕ ਚੈਨਲ ਤੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਨਾਂ ਗੱਲਾਂ ਨੂੰ ਉਹਨਾਂ ਦੇ ਹਾਲਾਤ ਸਮਝ ਕੇ, ਉਹਨਾਂ ਦੀਆਂ ਵੀ ਕੋਈ ਮਜਬੂਰੀਆਂ ਹੋਣਗੀਆਂ ਜੇ ਉਹ ਸਾਡੇ ਵਾਂਗੂ ਨਹੀਂ ਹੈ।
ਹੂੰ ਹੂੰ
ਤੇ ਕਿਉਂ ਉੱਥੇ ਇੱਕ ਡੋਮੀਨੈਂਟ ਕਲਚਰ ਦੂਜਾ ਆ, ਉੱਥੇ ਇੱਕ ਹੋਰ ਕਿਸਮ ਦੀ ਰਾਜਨੀਤੀ ਆ, ਹੋਰ ਕਿਸਮ ਦੇ ਲੋਕ ਹੈਗੇ, ਉਹਨਾਂ ਨੇ ਉੱਥੇ ਸਰਵਾਈਵ ਕਿਵੇਂ ਕਰਨਾ, ਉਹਨਾਂ ਦੀਆਂ ਕੁਝ ਮਜਬੂਰੀਆਂ ਵੀ ਹੋਣਗੀਆਂ।
ਬਿਲਕੁਲ ਬਿਲਕੁਲ।
ਆਪਾਂ ਉਸ ਕਿਸਮ ਦੇ ਸੰਸਕਾਰ ਜਾਂ ਉਸ ਕਿਸਮ ਦਾ ਡਿਸਿਪਲਿਨ ਜੋ ਅਸੀਂ ਪੰਜਾਬ 'ਚ ਜਾਂ ਅੰਮ੍ਰਿਤਸਰ 'ਚ ਰਹਿ ਕੇ ਕਰ ਸਕਦੇ, ਉਹ ਪਟਨੇ ਜਾਂ ਨੰਦੇੜ ਸਾਹਿਬ 'ਚ ਉੱਥੇ ਨਹੀਂ ਕਰ ਸਕਦੇ ਹੈ।
ਠੀਕ ਹੈ, ਬਿਲਕੁਲ ਠੀਕ ਹੈ।
ਹਾਂ, ਇਸ ਕਰਕੇ ਆਪਾਂ ਉਹਨਾਂ ਨਾਲ ਡਾਇਲਾਗ ਰੱਖੀਏ, ਨਾ ਕਿ ਤੂੰ ਮੈਨੂੰ ਕੱਢ ਦੇ ਮੈਂ ਤੈਨੂੰ ਕੱਢ ਦਿਆਂ। ਇਹ ਤੇ ਆਪਣੀ ਖਿੱਲੀ ਉਡਾਉਣ ਵਾਲੀ ਗੱਲ ਆ।
ਹੂੰ
ਇਹਦੇ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ। ਔਰ ਜਿਹੜੇ ਐਸਟੈਬਲਿਸ਼ਡ ਨੋਰਮਸ ਆ, ਹੁਣ ਸੁਪਰੀਮ ਕੋਰਟ ਆ, ਇੱਕ ਡਿਸਟ੍ਰਿਕਟ ਕੋਰਟ ਕਹੇ ਸੁਪਰੀਮ ਕੋਰਟ ਨੂੰ ਕਿ ਮੈਂ ਤੁਹਾਡੇ ਵਿਰੁੱਧ ਆਰਡਰ ਪਾਸ ਕਰਤਾ ਜੀ, ਉਹ ਗੱਲ ਬਣੀ ਕੋਈ ਹੈ ਨਾ?
ਜੀ, ਹਾਂ, ਇਹ ਨਹੀਂ ਬਣ, ਠੀਕ ਹੈ।
ਉਹ ਤੇ ਨਲ ਐਂਡ ਵਾਈਡ, ਉਹ ਕੋਈ ਸਿਸਟਮ ਨਹੀਂ ਹੈਗਾ। ਇਸ ਲਈ ਆਪਾਂ ਸਿਸਟਮ ਨੂੰ ਸਮਝੀਏ।
ਇਹ ਨਹੀਂ ਮੈਂ ਬਿਲਕੁਲ ਡਿਫੈਂਸ ਨਹੀਂ ਕਿਸੇ ਦਾ ਵੀ ਦੇ ਰਿਹਾ, ਨਾ ਮੈਂ ਕਿਸੇ ਦਾ ਵਕੀਲ ਆ।
ਹੂੰ
ਮੈਨੂੰ ਪਤਾ ਕਿ ਸਿਸਟਮ ਦੇ ਵਿੱਚ ਬੜੇ ਨਿਘਾਰ ਆਉਂਦੇ ਆ, ਸਾਡੇ ਸਰੀਰ 'ਚ ਵੀ ਉਮਰ ਦੇ ਨਾਲ ਆਉਂਦੇ ਆ ਤੇ ਸਿਸਟਮਾਂ ਸੰਸਥਾਨਾਂ ਦੇ ਵਿੱਚ ਵੀ ਉਮਰ ਬੀਤਣ ਦੇ ਨਾਲ ਨਿਘਾਰ ਆਉਂਦੇ ਆ।
ਹੂੰ ਬਿਲਕੁਲ ਬਿਲਕੁਲ।
ਹਾਂ, ਉਹਨਾਂ ਨੂੰ ਲਗਾਤਾਰ ਰਿਪੇਅਰ ਕਰਨ ਦੀ ਲੋੜ ਹੁੰਦੀ ਹੈ। ਇਸ ਕਰਕੇ ਬਹੁਤ ਪੁਰਾਣੀਆਂ ਬਿਲਡਿੰਗਾਂ ਵੀ ਚੱਲਦੀਆਂ, ਤੁਹਾਨੂੰ ਪਤਾ 5-500 ਸਾਲ, ਹਜ਼ਾਰ ਹਜ਼ਾਰ ਸਾਲ ਦੀਆਂ।
ਬਿਲਕੁਲ।
ਤੇ ਇਹ ਜੇ ਆਪਾਂ ਇਹਨਾਂ ਨੂੰ ਰਿਪੇਅਰ ਕਰੀਏ, ਇਹਨਾਂ ਦੀਆਂ ਕਮੀਆਂ ਦੂਰ ਕਰੀਏ, ਤਾਂ ਅਸੀਂ ਇਹ ਸਾਰੇ ਉਲਝਣਾਂ ਤੋਂ ਨਿਕਲ ਸਕਦੇ।
ਤਾਂ ਸਰ ਠੀਕ ਹੈ, ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ।
ਦੇਖੋ ਅਮਰਜੀਤ, ਮੈਂ ਇੱਕ ਚੀਜ਼ ਜਿਹੜੀ ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਸੀਗੇ, ਆਪਾਂ ਦੇਖਿਆ ਕਿ ਪੰਜ ਤਖਤ ਹੈ।
ਹੂੰ ਬਿਲਕੁਲ
ਜਦੋਂ ਵੀ ਆਪ ਗੱਲ ਹੁੰਦੀ ਹੈ ਤਾਂ ਪੰਜ ਤਖਤਾਂ ਦੀ ਹੁੰਦੀ ਹੈ, ਤਿੰਨ ਪੰਜਾਬ 'ਚ ਹੈ ਤੇ ਦੋ ਪੰਜਾਬ ਤੋਂ ਬਾਹਰ ਹੈ।
ਬਿਲਕੁਲ।
ਪਰ ਸਿੱਖ ਸਭਾ ਦੇ ਵਿੱਚ ਅੱਜ ਕੱਲ੍ਹ ਇੱਕ ਗੱਲ ਜਿਹੜੀ ਖਾਸ ਕਰਕੇ ਬਹੁਤ ਸਾਰਿਆਂ 'ਚ ਨਹੀਂ, ਬਹੁਤਾਤ 'ਚ ਇਹ ਗੱਲ ਹੋ ਗਈ ਕਿ ਦਿੱਲੀ ਕਮੇਟੀ, ਹਰਿਆਣਾ ਕਮੇਟੀ ਤੇ ਦੋ ਤਖਤ, ਉਹ RSS ਦਾ ਕਬਜ਼ਾ ਹੋ ਗਿਆ।
ਹੂੰ ਹੂੰ ਹਾਂ ਬਿਲਕੁਲ, ਹਾਂ ਬਿਲਕੁਲ, ਉਹ ਜ਼ਿਕਰ ਸਾਰੀ ਕਰ ਹੀ ਰਹੀ ਸੀ ਬਿਲਕੁਲ।
ਤੇ ਬਿਲਕੁਲ ਉਹ ਮੈਕਸਿਮਮ ਆਪਾਂ ਦੇਖਦੇ ਹਾਂ ਕਿ ਜਿਹੜਾ ਜ਼ਿਕਰ ਹੈ ਉਹ ਹੁੰਦਾ ਹੀ ਰਹਿੰਦਾ ਹੈ। ਤੇ ਗੱਲ ਇਹ ਹੈ ਵੀ ਜਿਹੜੇ ਘਟਨਾਕ੍ਰਮ ਲਗਾਤਾਰ ਹੋ ਰਹੇ ਆ, ਇਹਨੂੰ ਸਿੱਖ ਸਭਾ, ਸਿੱਖ ਕੌਮ ਕਿਸ ਪਰ ਅੰਕ ਦੇਖੇ?
ਹੂੰ
ਕਿਉਂ? ਕਿਉਂਕਿ ਇੱਕ ਪਾਸੇ ਸਿੰਘ ਸਾਹਿਬ, ਇੱਕ ਪਾਸੇ ਆਪਾਂ ਦੇਖ ਰਹੇ ਹਾਂ ਕਿ ਤਖਤ, ਤੇ ਆਪਣੇ ਨਾਲ ਜਿਹੜੇ ਬੁੱਧੀਜੀਵੀ ਹੈਗੇ ਨੇ, ਜਿਹੜੇ ਖਾਸ ਕਰਕੇ ਸਿੱਖ ਮਾਮਲੇ ਲੈ ਕੇ ਜਿਹੜੇ ਟੀਕਾ ਟਿੱਪਣੀ ਕਰਦੇ ਆ, ਬਘੇਲ ਸਿੰਘ ਜੁੜ ਚੁੱਕੇ ਨੇ।
ਇੱਕ ਨਾਲ ਰੁਪਾਣਾ ਜੀ, ਉਹਨਾਂ ਨੂੰ ਰੁਪਾਣਾ ਇਹ ਜੀ।
ਬਘੇਲ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਅੱਛਾ ਬਘੇਲ ਸਿੰਘ ਜੀ, ਇੱਕ ਇਹ ਦੱਸੋ ਕਿ ਜੋ ਕੱਲ੍ਹ ਇੱਕ ਤੁਸੀਂ ਦੇਖਿਆ ਪੜ੍ਹਿਆ ਹੋਣਾ, ਅੱਜ ਵੱਖ-ਵੱਖ ਅਖਬਾਰਾਂ ਦੀਆਂ ਸੁਰਖੀਆਂ ਵੀ ਹੈ, ਚੈਨਲਾਂ ਦੀਆਂ ਵੀ, ਕੱਲ੍ਹ ਸੀਗਾ ਕਿ ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ।
ਜੀ।
ਅੱਜ ਪੰਜਾਬ ਦੇ ਤਿੰਨ ਤਖਤਾਂ ਵੱਲੋਂ ਉਸ ਹੁਕਮਨਾਮੇ ਨੂੰ ਮੁੱਢੋਂ ਰੱਦ ਕਰਤਾ। ਪਹਿਲਾਂ ਤਾਂ ਇਸ ਤੇ ਟਿੱਪਣੀ ਕਿ ਇਹਨੂੰ ਕਿਵੇਂ ਦੇਖਦੇ
ਰੁਪਾਣਾ ਸਾਹਿਬ, ਜਿੱਥੋਂ ਤੱਕ ਰੱਦ ਕਰਨ ਦਾ ਸਵਾਲ ਹੈ, ਇਹ ਤਾਂ ਚਲੋ ਬਣਦਾ ਹੈ,
ਜੀ?
ਕਿਉਂਕਿ ਇਸ ਤਰ੍ਹਾਂ ਤਾਂ ਫਿਰ ਕੋਈ ਵੀ ਕੱਲ੍ਹ ਨੂੰ ਹਜ਼ੂਰ ਸਾਹਿਬ ਤੋਂ ਆ ਜਾਊਗਾ।
ਹੂੰ
ਤੇ ਸਾਡਾ ਜਿਹੜਾ ਮੇਨ ਹੈਗਾ, ਜਿਹੜਾ ਸਰਵਉੱਚ ਸਥਾਨ ਜਿਹਨੂੰ ਕਹਿੰਦੇ ਆ, ਉਸ ਤਖਤ ਸ੍ਰੀ ਅਕਾਲ ਤਖਤ ਸਾਹਿਬ ਹੈ।
ਹੂੰ ਹੂੰ
ਤੇ ਉੱਥੋਂ ਦੇ ਹੁਕਮਨਾਮੇ ਜਿਹੜੇ ਅਸਲ ਪੰਥ ਪ੍ਰਵਾਨਿਤ ਮੰਨੇ ਜਾਂਦੇ ਨੇ,
ਹੂੰ
ਤੇ ਅਕਸਰ ਹੀ ਜਿਹੜੇ ਹੁਕਮਨਾਮੇ ਜਾਰੀ ਵੀ ਅਕਾਲ ਤਖਤ ਸਾਹਿਬ ਤੋਂ ਹੀ ਹੁੰਦੇ ਨੇ ਹਮੇਸ਼ਾ।
ਜੀ ਜੀ ਜੀ।
ਤੇ ਇਹ ਜਿਹੜਾ ਇਹ ਕੱਲ ਵਾਪਰਿਆ, ਇਹ ਬਹੁਤ ਮੰਦਭਾਗਾ।
ਹੂੰ
ਮੈਂ ਕੱਲ ਆਰਟੀਕਲ ਵੀ ਭੇਜਿਆ ਸੀ, ਉਹ ਨਹੀਂ ਲੱਗ ਸਕਿਆ ਕਿਸੇ ਕਾਰਨ।
ਜੀ।
ਮੈਂ ਉਹਦੇ ਵਿੱਚ ਵੀ ਲਿਖਿਆ ਸੀ, ਉਹ ਅੱਜ ਮੈਂ ਦੁਬਾਰਾ ਲਿਖਦਾ। ਉਹਦੇ ਵਿੱਚ ਮੈਂ ਹੋਰ ਵੀ ਅੱਜ ਦਾ ਵੀ ਮੈਂ ਜਿਹੜਾ ਸਾਰਾ ਘਟਨਾਕ੍ਰਮ ਉਹਦੇ ਵਿੱਚ ਸਾਂਝਾ ਕੀਤਾ।
ਹੂੰ
ਇਹ ਬੜਾ ਮੰਦਭਾਗਾ ਹੈ। ਇੱਕ ਵਾਰੀ ਇੱਕ ਆਡੀਓ ਦੇ ਵਿੱਚ ਭਰਪੂਰ ਸਿੰਘ ਬਲਵੀਰ ਸਾਹਿਬ ਹੋਰਾਂ ਨੇ ਕਿਹਾ ਸੀ ਕਿਸੇ ਮਾਮਲੇ ਤੇ ਬੋਲਦਿਆਂ ਕਿ ਉਹਨਾਂ ਨੇ ਚਲੋ ਇਹਨਾਂ ਦੀ ਪੋਲੀਟੀਕਲ ਪਾਰਟੀਆਂ ਦੀ ਗੱਲ ਕੀਤੀ ਸੀ ਵੀ ਜੇ ਇਸ ਤਰ੍ਹਾਂ ਹੋਇਆ ਤਾਂ ਜੱਗੋਂ ਤੇਰਵੀਂ ਹੋਵੇਗੀ।
ਹੂੰ ਹੂੰ
ਹੂੰ
ਮੈਂ ਕੱਲ ਲਿਖਿਆ ਸੀ ਇਹ ਗੱਲ ਵੀ ਜੇ ਇਸ ਤਰ੍ਹਾਂ ਇਹ ਦੋ ਤਖਤ ਆਹਮੋ ਸਾਹਮਣੇ ਹੁੰਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਜੇ ਪੰਜਾਬ ਵਾਲੇ ਤਖਤ ਜਾਂ ਬਾਹਰਲੇ ਤਖਤ, ਤਾਂ ਉਹ ਬਹੁਤ ਜੱਗੋ ਤੇਰਵੀਂ ਹੋਊ ਸਿੱਖ ਪੰਥ ਵਾਸਤੇ।
ਹੂੰ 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 ਅੱਛਾ ਬਘੇਲ ਸਿੰਘ ਜੀ, ਇੱਕ ਇਹ ਦੱਸੋ ਮੈਨੂੰ ਵੀ, ਖਾਸ ਕਰਕੇ ਤੁਸੀਂ ਕੁਝ ਦੇਰ ਤੋਂ ਇੱਕ ਦੇਖ ਰਹੇ ਹੋ ਕਿ ਸਿੱਖ ਸਭਾ 'ਚ ਇੱਕ ਚਰਚਾ ਚੱਲਦੀ ਹੈ ਵੀ ਦਿੱਲੀ ਕਮੇਟੀ, ਹਰਿਆਣਾ ਕਮੇਟੀ ਤੇ ਦੋ ਤਖਤ ਜਿਹੜੇ ਬਾਹਰ ਹੈ ਪੰਜਾਬ ਤੋਂ, ਉਹ ਸਾਰੇ ਆਰਐਸਐਸ ਬੀਜੇਪੀ ਦੇ ਕਬਜ਼ੇ 'ਚ ਹੈ। ਕੀ ਕੋਈ ਲੱਗਦਾ ਇਸ ਤੋਂ ਸਿੱਧ ਹੁੰਦਾ ਕੋਈ ਇਸ ਚੀਜ਼ ਨੂੰ?
ਇਹੀ ਤਾਂ ਸਮਝਣ ਦੀ ਲੋੜ ਆ। ਸਾਡੇ ਸਿੱਖ ਆਮ ਲੋਕ ਸਮਝਦੇ ਨੇ, ਪਰ ਜਿਹੜੀਆਂ ਇਹ ਕਾਬਜ ਧਿਰਾਂ ਨੇ ਇਹ ਕਿਉਂ ਨਹੀਂ ਸਮਝਦੀਆਂ?
ਹੂੰ
ਹੈਰਾਨੀ ਇਸੇ ਗੱਲ ਦੀ ਹੈ।
ਹੂੰ
ਹੂੰ
ਅਸੀਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤਾਂ ਉਹ ਉਹਨਾਂ ਦੇ ਕਬਜ਼ੇ 'ਚ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਉਹਨਾਂ ਦੇ ਕਬਜ਼ੇ 'ਚ ਹੈ, ਪਟਨਾ ਸਾਹਿਬ ਬੋਰਡ ਹੈ ਤਾਂ ਉਹਨਾਂ ਦੇ ਕਬਜ਼ੇ 'ਚ ਹੈ, ਹਜੂਰ ਸਾਹਿਬ ਬੋਰਡ ਹੈ ਤਾਂ ਉਹਨਾਂ ਦੇ ਕਬਜ਼ੇ 'ਚ ਹੈ।
ਹੂੰ ਫਿਰ ਕੱਲ੍ਹ ਵਾਲਾ ਜਿਹੜਾ ਹੁਕਮਨਾਮਾ ਸੀ, ਇਹ ਫਿਰ ਕੋਈ ਪਿੱਛੋਂ ਤਾਕਤ ਕੰਮ ਕਰ ਰਹੀ ਹੈ?
ਤੇ ਬਿਲਕੁਲ ਬਿਲਕੁਲ, ਇਹ ਉਹ ਤਾਕਤਾਂ ਨੇ ਜਿਹੜੀਆਂ ਪਹਿਲਾਂ ਵੀ ਸਿੱਖੀ ਨੂੰ ਤੋਂ ਇਸੇ ਤਰ੍ਹਾਂ ਪਾਟੋ ਧਾੜ ਦੇ ਵਿੱਚ ਪਾ ਕੇ ਕਮਜ਼ੋਰ ਕਰਨ ਦੀ ਖਾਤਰ ਜਿਹੜੀਆਂ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ, ਕਿਉਂਕਿ ਸਿੱਖਾਂ ਤੋਂ ਜਿਹੜੀਆਂ ਇਹ ਤਾਕਤਾਂ ਨੇ ਇਹ ਭੈ ਖਾਂਦੀਆਂ ਨੇ ਕਿਤੇ ਨਾ ਕਿਤੇ।
ਹੂੰ
ਹੂੰ ਹੂੰ
ਸਿੱਖਾਂ ਦੀ ਤਾਕਤ ਨੂੰ ਇਸੇ ਕਰਕੇ ਕਮਜ਼ੋਰ ਕਰਦੀਆਂ ਨੇ। ਸਾਡੀ ਕੋਈ ਵੀ ਸੰਸਥਾ ਅਜਿਹੀ ਨਹੀਂ ਜਿਹੜੀ ਇੱਕ ਹੋਵੇ, ਹਰ ਸੰਸਥਾ ਦੀ ਧੜੇਬੰਦੀ ਪੈਦਾ ਕੀਤੀ ਹੋਈ ਆ
ਹੂੰ ਹੂੰ
ਤੇ ਉਹ ਇਹੀ ਕਾਰਨ ਹੈ। ਹੁਣ ਤਾਂ ਉਹ ਤੋਂ ਵੀ ਜਾਣੀ ਉਹ ਜੱਗੋਂ ਤੇਰਵੀਂ ਹੋਣ ਵਾਲੀ ਗੱਲ ਹੋ ਗਈ, ਤਖਤ ਵੀ ਆਹਮੋ ਸਾਹਮਣੇ ਹੋਣ ਲੱਗ ਪਏ।
ਚਲੋ ਅੱਛਾ, ਇੱਕ ਆਖਰੀ ਸਵਾਲ ਮੇਰਾ ਬਘੇਲ ਸਿੰਘ ਜੀ, ਕੀ ਹੁਣ ਲੱਗਦਾ ਹੈ ਕਿ ਜਿਹੜਾ ਹੁਕਮਨਾਮਾ ਕੱਲ੍ਹ ਜਾਰੀ ਹੋ ਗਿਆ, ਅੱਜ ਉਸ ਹੁਕਮਨਾਮੇ ਨੂੰ ਰੱਦ ਕਰ ਦਿੱਤਾ ਗਿਆ, ਤਾਂ ਸਿੱਖ ਕੌਮ ਦੀ ਦੁਵਿਧਾ ਇੱਥੇ ਖੜ ਜਾਏਗੀ?
ਦੇਖੋ, ਦੁਬਿਧਾ ਤਾਂ ਜਿਨ੍ਹਾਂ ਨੇ ਦੁਬਿਧਾ ਦੂਰ ਕਰਨੀ ਆ ਉਹ ਖੁਦ ਦੇ ਦੁਬਿਧਾ 'ਚ ਪਏ ਹੋਏ ਨੇ।
ਹੂੰ
ਹੂੰ ਬਿਲਕੁਲ ਠੀਕ ਹੈ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਅਕਾਲ ਤਖਤ ਸਾਹਿਬ ਤੋਂ ਜਿਹੜਾ ਕੱਲ੍ਹ ਵਾਲਾ ਗੌਰੇ ਮਸਕੀਨ ਵਾਲਾ ਉਹ ਹੋਇਆ ਸੀ, ਉਹ ਹੀ ਗਲਤ ਸੀ।
ਹੂੰ ਹੂੰ
ਉਹ ਬਿਨਾਂ ਉਹਨਾਂ ਨੂੰ ਭਰੋਸੇ ਵਿੱਚ ਲਏ ਤੋਂ ਨਹੀਂ ਕਰਨਾ ਚਾਹੀਦਾ ਸੀ।
ਹੂੰ
ਪਟਨਾ ਸਾਹਿਬ ਨੂੰ ਭਰੋਸੇ ਵਿੱਚ ਲਏ ਬਿਨਾਂ ਉਹ ਨਹੀਂ ਹੋਣਾ ਚਾਹੀਦਾ ਸੀ।
ਮਤਲਬ ਜੜ ਉਹੀ ਹੈ, ਮੇਨ ਇਹੀ ਹੈ, ਜੜ ਉਹੀ ਹੈ।
ਜੀ ਬਿਲਕੁਲ। ਤੇ ਉਹ ਤੋਂ ਅਗਲਾ ਜਿਹੜਾ ਉਹਨਾਂ ਦਾ ਸਟੈਪ ਹੈ ਉਹ ਹੋਰ ਵੀ ਖਤਰਨਾਕ। ਉਹ ਤਾਂ ਤਾਕਤਾਂ ਹੀ ਉਹ ਬੈਠੀਆਂ ਨੇ ਜਿਹੜੀਆਂ ਇਹ ਚਾਹੁੰਦੀਆਂ ਸੀ ਵੀ ਕੋਈ ਇਸ ਤਰ੍ਹਾਂ ਦਾ ਵਾਪਰੇ, ਅਸੀਂ ਆਹਮੋ ਸਾਹਮਣੇ ਕਰਵਾਈਏ ਸਿੱਖਾਂ ਨੂੰ।
ਠੀਕ ਹੈ ਬਘੇਲ ਸਿੰਘ ਜੀ, ਤੁਹਾਡਾ ਧੰਨਵਾਦ ਜੁੜਨ ਲਈ।
ਹੂੰ
ਦੇਖੋ, ਮੇਨ ਜਿਹੜੀ ਜੜ, ਹੁਣ ਬਘੇਲ ਸਿੰਘ ਜੀ ਵੀ ਇਹੀ ਗੱਲ ਕਹਿ ਰਹੇ ਕਿ ਜਿਹੜੀ ਜੜ ਉਹ ਸੀ ਕਿ ਕੱਲ੍ਹ ਜਿਹੜਾ ਗੌਰੇ ਮਸਕੀਨ ਜਿਹੜੇ ਸਿੰਘ ਸਾਹਿਬ ਸੀਗੇ, ਜਿਹੜਾ ਉਹਨਾਂ ਦੇ ਪ੍ਰਤੀ ਹੁਕਮਨਾਮਾ ਜਾਰੀ ਹੋਇਆ ਸੀ, ਜਿਹੜਾ ਕੱਲ੍ਹ ਫੈਸਲਾ ਹੋਇਆ ਉਹ ਪ੍ਰਵਾਨ ਨਹੀਂ ਕੀਤਾ।
ਇੱਕ ਰਮਾਨਾ ਜੀ, ਮੈਂ ਵੀ ਜ਼ਿਕਰ ਕਰ ਰਿਹਾ ਸੀ ਕਿਉਂਕਿ ਨਾ ਮੈਂ ਨਾ ਕਿਸੇ ਨਿੱਜੀ ਚੈਨਲ ਤੇ ਇੰਟਰਵਿਊ ਦੇਖ ਰਿਹਾ ਸੀ, ਗੋਰੇ ਮਸਕੀਨ ਦੀ ਜਿਹੜੇ ਸਾਬਕਾ ਜਥੇਦਾਰ ਨੇ, ਉਹਨਾਂ ਦੀ ਜਿਹੜੀ ਬੋਲ ਬਾਣੀ ਆ ਉਹ ਠੀਕ ਨਹੀਂ ਸੀ, ਕਿਉਂਕਿ ਜਥੇਦਾਰ ਦੀ ਜਿਹੜੀ ਬੋਲ ਬਾਣੀ ਆ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਠੀਕ ਹੋਣੀ ਚਾਹੀਦੀ ਹੈ। ਉਹ ਵੀ ਕੱਲ੍ਹ ਜਦੋਂ
ਪਰ ਕਈ ਵਾਰ ਮਰਿਆਦਾ ਤੋਂ ਬਾਹਰ ਚਲੇ ਜਾਂਦਾ ਹੈ, ਜਿੱਥੇ ਆ ਕੇ ਜਿੱਥੇ ਸਾਰੀ ਦਿੱਕਤ ਆਉਂਦੀ ਹੈ।
ਬਿਲਕੁਲ,
ਕਈ ਵਾਰ ਦੇਖੋ, ਆਮ ਆਪਾਂ ਕਹਿੰਦੇ ਹੁਣ ਲੀਡਰ ਹੈ, ਕਈ ਵਾਰ ਲੀਡਰ ਬੋਲਦਾ ਹੈ, ਉਹਨਾਂ ਨੂੰ ਕੋਰਟਾਂ ਤੱਕ ਜਾਣਾ ਪੈਂਦਾ।
ਕਿਉਂਕਿ ਬਿਲਕੁਲ
ਤਾਂ ਤੁਸੀਂ ਪਿਛਲੇ ਮਾਮਲੇ 'ਚ ਦੇਖਿਆ ਵੀ ਇਹ ਵੀ ਕਈ ਲੀਡਰ ਗਏ ਨੇ। ਪਰ ਜਦੋਂ ਆਪਾਂ ਇੱਕ ਇਹੋ ਜਿਹੀ ਕੌਮ ਨਾਲ ਸੰਬੰਧ ਰੱਖਦੇ ਹਾਂ, ਇੱਕ ਹਾਂ ਬਿਲਕੁਲ, ਤੁਹਾਡੀ ਪਦਵੀ ਦੇਖੋ ਕਿੱਥੇ, ਇਸ ਕਰਕੇ ਜਿਹੜੀ ਤੁਹਾਡੇ ਸ਼ਬਦਾਂ ਦਾ ਹੇਰ ਫੇਰ ਹੈ, ਉਹ ਕਈ ਵਾਰ ਤੁਹਾਡੇ ਇੱਕ ਸ਼ਬਦ ਦਾ ਹੇਰ ਫੇਰ ਬੜੀ ਦੂਰ ਤੱਕ ਲੈ ਜਾਂਦਾ।
ਨਾਲੇ ਜਥੇਦਾਰ ਹੋਣ ਤਾਂ ਮਰਿਆਦਾ ਤਾਂ ਬਿਲਕੁਲ ਬਿਲਕੁਲ। ਹੂੰ
ਪਰ ਆਪਾਂ ਨੂੰ ਮੈਨੂੰ ਲੱਗਦਾ ਜਿਹੜੀ ਹੈਗੀ ਹੈ ਬੋਲਣ ਦੀ ਜਦੋਂ ਮਰਿਆਦਾ ਜਿਹੜੀ, ਉਹਦਾ ਬੜਾ ਧਿਆਨ ਰੱਖਣਾ ਚਾਹੀਦਾ।
ਬਿਲਕੁਲ, ਬੜਾ ਧੰਨਵਾਦ ਜੀ ਬਹੁਤ ਬਹੁਤ।
Thank you.
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਰ ਦੋ ਤਖਤਾਂ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਸ ਨੂੰ ਲੈ ਕੇ ਅਸੀਂ ਪੂਰੀ ਜਿਹੜੀ ਗੱਲਬਾਤ ਹੈ, ਵਿਚਾਰ ਚਰਚਾ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਰੱਖੀ ਹੈ। ਸੋ ਉਮੀਦ ਕਰਦੇ ਹਾਂ ਕਿ ਕੱਲ੍ਹ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.